ਮੇਰੀ ਮਾਂ ਨਾ ਇੱਕ ਗੱਲ ਕਹਿੰਦੀ ਹੁੰਦੀ ਆ ਅਤੇ ਉਹ ਗੱਲ ਵੀ ਮੈਂ ਤੁਹਾਨੂੰ ਦੱਸੂੰਗਾ, ਅਤੇ ਅੱਜ ਦਾ ਜਿਹੜਾ ਖਾਣਾ, ਅੱਜ ਦੀ ਰੈਸਪੀ ਆ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਨਾ ਵੀਡੀਓ ਲਾਈਕ ਸ਼ੇਅਰ ਕਰ ਲਓ। ਅਤੇ ਅੱਜ ਆਪਾਂ ਬਣਾਇਆ ਹੈਗਾ ਆ ਟੇਸਟੀ ਜਿਹੀ ਜਿਹੜੀ ਬਾਈਟ ਆ, ਇਹ ਤੁਹਾਡੇ ਮੂੰਹ 'ਚ ਵੀ ਜਾ ਸਕਦੀ ਆ ਜੇ ਤੁਸੀਂ ਥੋੜ੍ਹੀ ਜਿਹੀ ਖੇਚਲ ਕਰ ਲਓ। ਕਰਨਾ ਕੀ ਆ, ਇੱਕ ਕੱਦੂ ਲੈਣਾ, ਉਹਨੂੰ ਛਿੱਲ ਲੈਣਾ ਅਤੇ ਕੱਦੂਕਸ਼ ਕਰਨਾ ਸ਼ੁਰੂ ਕਰ ਦੇਣਾ। ਆ ਦੋ ਤਿੰਨ ਗੰਢੇ ਆ, ਦੋ ਤਿੰਨ ਮਿਰਚਾਂ ਅਤੇ ਬਸ ਇਹਨਾਂ ਨੂੰ ਆਪਾਂ ਦੱਸਦੇ ਹਾਂ ਤੁਹਾਨੂੰ, ਨਾਲ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ ਦੋਸਤੋ, ਅਤੇ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਕੀ ਗੱਲ ਕਹਿੰਦੀ ਹੁੰਦੀ ਹੈ ਮਾਤਾ ਮੇਰੀ। ਮੇਰੀ ਮਾਤਾ ਨਾ ਭੋਲੀ ਬਹੁਤ ਆ ਅਤੇ ਇਹ ਕਹਿੰਦੀ ਹੁੰਦੀ ਹੈ ਨਾ, ਕਹਿੰਦੀ ਵੀ ਜਦੋਂ ਆਪਾਂ ਖਾਣਾ ਬਣਾਈਏ ਅਤੇ ਖਾਣਾ ਬਣਾਉਂਦੇ ਆਪਾਂ ਨੂੰ ਨਾ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਕਹਿੰਦੀ ਨਾ, ਕਹਿੰਦੀ ਵੀ ਜਿਹੜਾ ਸੰਸਾਰ ਆ ਇਹ ਊਰਜਾ ਤੋਂ ਚੱਲਦਾ, ਅਤੇ ਜੇ ਉਹ ਐਨਰਜੀ ਆ ਪੋਜੀਟਿਵ ਹੋਊਗੀ ਤਾਂ ਆਪਣਾ ਪਰਿਵਾਰ ਆ ਸੁੱਖ ਸਹੂਲਤਾਂ ਮਾਣੂਗਾ, ਹੈ ਨਾ, ਬੱਚੇ ਚੰਗੇ ਪੜ੍ਹ ਲਿਖ ਜਾਂਦੇ ਆ, ਉੱਚੀਆਂ ਪਦਵੀਆਂ 'ਤੇ ਪਹੁੰਚ ਜਾਂਦੇ ਆ। ਅਤੇ ਜੇ ਉਹ ਨੈਗੇਟਿਵ ਐਨਰਜੀ ਖਾਣੇ ਦੇ ਵਿੱਚ ਉਹਨਾਂ ਨੂੰ ਮਿਲ ਕੇ ਅਤੇ ਜਾਊਗੀ, ਪਰਿਵਾਰ ਨੇ ਖਾਣਾ ਹੁੰਦਾ ਨਾ ਖਾਣਾ ਤਾਂ, ਅਤੇ ਉਹ ਨੈਗੇਟਿਵ ਐਨਰਜੀ ਨਾਲ ਉਹ ਬੱਚੇ ਫਿਰ ਉਹ ਗਲਤ ਦਿਸ਼ਾਵਾਂ 'ਚ ਚਲੇ ਜਾਂਦੇ ਆ, ਹੈ ਨਾ, ਵੀ ਜਿਵੇਂ ਜੁਆਰੀ ਬਣ ਗਏ ਜੀ, ਕੋਈ ਗੈਂਗਸਟਰ ਬਣ ਗਿਆ ਜਾਂ ਕੋਈ ਉਹੋ ਜਿਹੀਆਂ ਚੀਜ਼ਾਂ, ਅਤੇ ਜਾਂ ਮੰਨ ਲਓ ਆਹ ਹੋ ਜਾਂਦਾ ਵੀ ਸੌ ਕੁਛ ਹੈ ਨਾ ਸਮੱਸਿਆਵਾਂ ਪੰਜਾਬ 'ਚ, ਨਸ਼ੇ ਨੁਸ਼ੇ ਆ ਜਿਵੇਂ, ਉਹ ਸਾਰੇ ਪਾਸੇ ਇਹ ਸਿਰਫ ਨੈਗੇਟਿਵ ਐਨਰਜੀ ਨਾਲ ਹੁੰਦਾ। ਅਤੇ ਪੋਜੀਟਿਵ ਐਨਰਜੀ ਲਈ ਆਪਾਂ ਨੂੰ ਕਰਨਾ ਕੀ ਚਾਹੀਦਾ? ਆਪਾਂ ਨੂੰ ਕਰਨਾ ਚਾਹੀਦਾ ਜੀ ਪਾਠ। ਮੈਂ ਕਹਿੰਦਾ ਵੀ ਪੰਜਾਬ ਦੀਆਂ ਔਰਤਾਂ ਮੇਰੀ ਮਾਂ ਵਾਂਗ ਪਾਠ ਕਰਿਆ ਕਰਨ ਜਦੋਂ ਉਹ ਖਾਣਾ ਬਣਾਉਂਦੀਆਂ। ਠੀਕ ਆ, ਖਾਣਾ ਬਣਾਉਣ ਸਮੇਂ ਤੁਸੀਂ ਪਾਠ ਕਰਨਾ, ਜੇ ਤਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰੋ, ਹੈ ਨਾ। ਅਤੇ ਜੇ ਤੁਹਾਨੂੰ ਪਾਠ ਕਰਨਾ ਔਖਾ ਲੱਗਦਾ ਫਿਰ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਿਆ ਕਰੋ, ਕਿਉਂਕਿ ਉਹ ਤਾਂ ਯਾਦ ਵੀ ਨਹੀਂ ਰੱਖਣਾ ਪੈਂਦਾ, ਹੈ ਨਾ, ਪਾਠ ਆਪਾਂ ਨੂੰ ਐਂ ਹੋ ਜਾਂਦਾ। ਪਰ ਜੇ ਤੁਸੀਂ ਮੰਨ ਲਓ ਵੀ ਦੋ ਕੁ ਮਹੀਨੇ ਪਾਠ ਕਰ ਲਓ ਤਾਂ ਫਿਰ ਤੀਜੇ ਮਹੀਨੇ ਤੋਂ ਤਾਂ ਯਾਦ ਹੋ ਜਾਂਦਾ ਆਪਾਂ ਨੂੰ। ਅਤੇ ਜਿਹੜੀਆਂ ਮੇਰੀਆਂ ਭੈਣਾਂ ਹਿੰਦੂ ਧਰਮ ਨੂੰ ਬਿਲੋਂਗ ਕਰਦੀਆਂ, ਉਹ ਜੈ ਸ਼੍ਰੀ ਰਾਮ, ਰਾਧੇ ਕ੍ਰਿਸ਼ਨਾ, ਜੈ ਮਾਤਾ ਦੀ, ਜੈ ਸ਼ਿਵ ਸ਼ੰਕਰ, ਕੁਛ ਵੀ, ਮਤਲਬ ਵੀ ਆਪਾਂ ਆਪਣੇ ਆਪਣੇ ਧਰਮ ਅਨੁਸਾਰ ਭਗਤੀ ਕਰਨੀ ਹੈ, ਮਤਲਬ ਪੂਜਾ ਪਾਠ ਕਰਨਾ ਹੁੰਦਾ ਗਾ ਵੀ ਤਾਂ ਜੋ ਪੋਜੀਟਿਵ ਐਨਰਜੀ ਆਵੇ। ਅਤੇ ਜਦੋਂ ਹੁਣ ਦੇਖੋ ਦੋਸਤੋ ਵੀ ਉਹ ਆਪਾਂ ਐਨਰਜੀ ਵਾਲਾ ਆਪਾਂ ਭੋਜਨ ਖਾਵਾਂਗੇ ਤਾਂ ਆਪਾਂ ਨੂੰ ਯਾਰ ਉਹ ਐਨਰਜੀ ਆਪਾਂ ਨੂੰ ਕਿੱਥੋਂ ਦੀ ਕਿੱਥੇ ਲੈ ਜੂ, ਹੈ ਨਾ? ਵੀ ਜੇ ਆਪਾਂ ਵਿਗਿਆਨ ਦੀ ਭਾਸ਼ਾ 'ਚ ਗੱਲ ਕਰੀਏ ਤਾਂ ਸੂਰਜ ਦੀ ਰੋਸ਼ਨੀ ਹੈ ਜਿਹੜੀ, ਉਹ ਹੀ ਊਰਜਾ ਦਾ ਸੋਮਾ ਵੀ ਉੱਥੋਂ ਚੱਲਦਾ ਸਾਰਾ ਕੁਛ, ਪਰ ਸੂਰਜ ਨੂੰ ਵੀ ਤਾਂ ਪਰਮਾਤਮਾ ਨੇ ਹੀ ਬਣਾਇਆ ਨਾ। ਅਤੇ ਆਪਾਂ ਕੀਤਾ ਕੀ ਹੈ ਵੀ ਉਹ ਕੱਦੂਕਸ਼ ਕਰ ਲਿਆ ਸੀਗਾ। ਕੱਦੂਕਸ਼ ਕਰਨ ਤੋਂ ਬਾਅਦ ਉਹਨੂੰ ਆਪਾਂ ਉਬਾਲ ਲਿਆ। ਉਬਾਲਣ ਤੋਂ ਬਾਅਦ ਉਹ 'ਚ ਆਪਾਂ ਇੱਕ ਚਮਚਾ ਨੂਣ ਦਾ ਪਾ ਲਿਆ, ਅੱਧਾ ਚਮਚਾ ਮਿਰਚਾਂ ਦਾ ਪਾ ਲਿਆ ਅਤੇ ਮੇਥੀ ਪਾ ਲਈ। ਮੇਥੀ ਜਿਹੜੀ ਹੁੰਦੀ ਹੈ ਆਪਣੇ ਰਸੋਈ ਦੇ ਵਿੱਚ ਆਮ ਹੀ ਹੁੰਦੀ ਆ। ਅਤੇ ਗੰਢੇ ਅਤੇ ਮਿਰਚਾਂ ਬਰੀਕ ਕੱਟ ਕੇ ਪਾ ਲਈਆਂ ਅਤੇ ਇਹਨਾਂ ਸਾਰਿਆਂ ਨੂੰ ਆਪਾਂ ਰਲਾ ਲੈਣਾ। ਅਤੇ ਬਾਅਦ 'ਚ ਆਟਾ ਸਾਰੀਆਂ ਭੈਣਾਂ ਨੂੰ ਗੁੰਨ੍ਹਣਾ ਆਉਂਦਾ ਹੀ ਹੁੰਦਾ, ਹੈ ਨਾ? ਰਸੋਈ 'ਚ ਤਾਂ ਰੋਟੀ ਰਾਟੀ ਸਭ ਨੂੰ ਪਕਾਉਣੀ ਆਉਂਦੀ ਹੁੰਦੀ ਹੈ ਭੈਣਾਂ ਨੂੰ। ਅਤੇ ਉਵੇਂ ਆਪਾਂ ਇਹਨੂੰ ਆਪਾਂ ਆਟੇ ਨੂੰ ਇਹਦੇ ਵਿੱਚ ਪਾ ਕੇ ਅਤੇ ਗੁੰਨ੍ਹਣਾ ਪਾਣੀ ਦੇ ਨਾਲ, ਠੀਕ ਆ? ਪਾਣੀ ਦੇ ਨਾਲ ਤੁਸੀਂ ਇਹਨੂੰ ਗੁੰਨ ਲੈਣਾ। ਜੇ ਤਾਂ ਤੁਸੀਂ ਕੋਸਾ ਪਾਣੀ ਲਓਗੇ ਤਾਂ ਵੀ ਠੀਕ ਆ, ਜੇ ਠੰਡਾ ਲਓਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਵੀ ਇਹ ਸਿਰਫ ਮਨਾਂ ਦੇ ਵਹਿਮ ਹੁੰਦੇ ਆ ਵੀ ਕੋਸਾ ਠੰਡਾ, ਹੈ ਨਾ? ਪਰ ਇੱਕ ਆ ਜਿਹੜੀ ਬਾਣੀ ਵਾਲੀ ਗੱਲ ਆ, ਜੇ ਤੁਸੀਂ ਗੁਰਬਾਣੀ ਨਾਲ ਪੜ੍ਹਨੀ ਸ਼ੁਰੂ ਕਰ ਦਿਓ ਨਾ ਖਾਣਾ ਬਣਾਉਣ ਵੇਲੇ, ਤਾਂ ਤੁਹਾਡੇ ਪਰਿਵਾਰ 'ਚ ਬਹੁਤ ਸਾਰੇ ਪੋਜੀਟਿਵ ਬਦਲਾਵ ਆਉਣਗੇ। ਅਤੇ ਇਹ ਅਜਮਾਈ ਹੋਈ ਗੱਲ ਆ। ਹੁਣ ਜਿਵੇਂ ਸਾਡੇ ਪਰਿਵਾਰ ਤੋਂ ਲੈ ਲਓ ਵੀ ਸਾਡੇ ਪਰਿਵਾਰ 'ਚ ਅਸੀਂ ਇਹ ਚੀਜ਼ਾਂ ਅੱਖੀਂ ਹੁੰਦੀਆਂ ਦੇਖੀਆਂ। ਹੁਣ ਮੇਰੀ ਮਾਤਾ ਕਰੀ ਤਾਂ ਜਾਂਦੀ ਹੈ ਰੋਟੀ ਪਾਣੀ, ਪਰ ਇਹ ਪਾਠ ਕਰੀ ਜਾਂਦੀ ਆ ਹੁਣ। ਇਹੋ ਜਿਹੀਆਂ ਸਿੱਖਿਆਵਾਂ ਦਿੱਤੀਆਂ ਸਾਡੇ ਮਾਂ ਬਾਪ ਨੇ ਸਾਨੂੰ। ਅਤੇ ਇੱਕ ਗੱਲ ਹੋਰ, ਸਾਰੇ ਭੈਣ ਭਰਾ ਪੁੱਛਦੇ ਆ ਵੀ ਤੁਸੀਂ ਕਿੱਥੋਂ ਆ, ਹੈ ਨਾ? Veerpal Kaur Sekhon ਪੇਜ ਚੱਲਦਾ, ਇਹ ਕਿੱਥੋਂ ਚੱਲਦਾ? ਅਤੇ ਸਾਡਾ ਸ਼ਹਿਰ ਆ ਜੀ ਗੰਗਸਰ ਜੈਤੋ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਜੈਤੋ ਦਾ ਮੋਰਚਾ ਤੁਸੀਂ ਕਿਤਾਬਾਂ 'ਚ ਪੜ੍ਹਿਆ ਹੋਊਗਾ, ਉਸੇ ਜੈਤੋ ਤੋਂ ਹੈਗੇ ਹਾਂ ਅਸੀਂ। ਜ਼ਿਲ੍ਹਾ ਸਾਡਾ ਫਰੀਦਕੋਟ ਆ, ਸਟੇਟ ਸਾਡੀ ਪੰਜਾਬ ਆ, ਦੇਸ਼ ਸਾਡਾ ਭਾਰਤ ਆ, ਧਰਮ ਸਾਡਾ ਸਿੱਖ ਆ ਅਤੇ ਗੋਤ ਸਾਡਾ ਸੇਖੋਂ ਆ ਅਤੇ ਜਾਤ ਸਾਡੀ ਜੱਟ ਜ਼ਿਮੀਂਦਾਰ ਆ ਜੀ। ਅਤੇ ਹੋਰ ਗੱਲਾਂ ਬਾਤਾਂ ਦੇ ਲਈ ਸਾਨੂੰ ਫੋਲੋ ਕਰ ਲਓ ਅਤੇ ਅਸੀਂ ਸਮੇਂ ਸਮੇਂ 'ਤੇ ਇਹੋ ਜਿਹੀਆਂ ਚੰਗੀਆਂ ਗੱਲਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹਦੇ ਨਾਲ ਹੁਣ ਦੇਖੋ ਰੋਟੀ ਪਾਣੀ ਕਰਨਾ, ਹੈ ਨਾ, ਵੀ ਇਹ ਵੀ ਇੱਕ ਹੁਣ ਮੰਨ ਲਓ ਕਲਾ ਹੀ ਹੈ ਨਾ, ਵੀ ਤੁਹਾਨੂੰ ਅਸੀਂ ਦੱਸ ਰਹੇ ਹਾਂ ਵੀ ਨਹੀਂ ਤਾਂ ਨਿੱਕੇ ਬੱਚਿਆਂ ਨੂੰ, ਹੈ ਨਾ, ਮਾਂ ਬਾਪ ਨੂੰ ਰੋਟੀ ਪਾਣੀ ਕਰਨਾ ਸਿਖਾਉਣਾ ਵੀ ਔਖਾ, ਕਿਉਂਕਿ ਬੱਚੇ ਆਖੇ ਨਹੀਂ ਲੱਗਦੇ। ਪਰ ਇੱਥੇ ਵੀਡੀਓ ਦੇਖ ਕੇ ਬੱਚੇ ਵੀ ਸਿੱਖ ਲੈਂਦੇ ਆ ਵੀ ਕਿਵੇਂ ਰੋਟੀ ਪਾਣੀ ਹੁੰਦਾ। ਇਹ 'ਚ ਦੇਖੋ ਵੀ।
ਕੱਦੂ ਦੇ ਪਰੌਂਠੇ ਆ ਇਹ, ਤੇ ਖਾ ਕੇ ਨਾ ਮੈਂ ਕਹਿੰਦਾ ਵੀ ਚਿੱਤ ਐਂ ਰਾਜੀ ਹੋ ਜਾਂਦਾ, ਕਮਲ ਦੇ ਫੁੱਲਾਂ ਵਾਂਗੂ ਖਿੜ ਜਾਂਦਾ ਮਨ ਜਿਹੜਾ, ਵੀ ਇੰਨੇ ਸਵਾਦ ਲੱਗਣਗੇ ਇਹ। ਤੁਸੀਂ ਬਣਾ ਕੇ ਦੇਖੋ ਇਹਨਾਂ ਨੂੰ। ਤੇ ਇਹਨਾਂ ਦੇ ਵਿੱਚ ਕੀਤਾ ਕੀ ਹੈ, ਤੁਹਾਡੇ ਸਾਹਮਣੇ ਰੋਟੀ ਪਕਾਈ ਅਸੀਂ। ਲਾਈਕ ਕਰ ਲਓ ਮਾਤਾ ਜੀ ਕਹਿੰਦੇ, ਪੇਜ ਨੂੰ ਫੋਲੋ ਕਰ ਲਓ ਮਾਤਾ ਜੀ ਕਹਿੰਦੇ। ਤੇ ਇਹ ਨਾ ਦੇਖੋ ਵੀ ਇਹਦੇ ਵਿੱਚ ਆਮ ਰੋਟੀ ਜਿਵੇਂ ਆਪਾਂ ਪਕਾਉਣੇ ਆ ਉਵੇਂ ਪਕਾਉਣੇ ਆ, ਪੇੜੇ ਭੰਨਣੇ ਆ, ਹੈ ਨਾ, ਫਿਰ ਉਹਨੂੰ ਵੇਲਣਾ ਚਕਲੇ 'ਤੇ, ਫਿਰ ਉਹਨੂੰ ਆਪਾਂ ਚੁੱਲ੍ਹੇ 'ਤੇ ਪਾ ਦੇਣਾ ਤਵੇ ਦੇ ਉੱਤੇ। ਅਤੇ ਇੱਕ ਪਾਸਾ ਜੇ ਆਪਾਂ ਨੂੰ ਐਂ ਲੱਗੇ ਤਾਂ ਆਪਾਂ ਉਹਦੇ ਉੱਤੇ ਵੀ ਕੱਚਾ ਲੱਗੇ ਤਾਂ ਆਪਾਂ ਉੱਤੇ ਤੇਲ ਲਾ ਕੇ ਅਤੇ ਤਲ ਲੈਣੀਆਂ ਰੋਟੀਆਂ, ਹੈ ਨਾ। ਜੇ ਆਪਾਂ ਇਹਨਾਂ ਨੂੰ ਚੌਰਸ ਬਣਾ ਕੇ ਜਿਵੇਂ ਆਪਾਂ ਪਰੌਂਠੇ ਬਣਾਉਣੇ ਹੁੰਦੇ ਆ, ਤਾਂ ਤੁਸੀਂ ਚੌ ਪਰੌਂਠੇ ਵੀ ਬਣਾ ਸਕਦੇ ਆ, ਕਿਉਂਕਿ ਕਈ ਬ੍ਰੇਕਫਾਸਟ 'ਚ ਪਰੌਂਠੇ ਪਸੰਦ ਕਰਦੇ ਆ, ਹੈ ਨਾ। ਵੀ ਜਿਵੇਂ ਅਸੀਂ ਤਾਂ ਪੇਂਡੂ ਆ, ਅਸੀਂ ਤਾਂ ਰੋਟੀ ਖਾ ਲੈਂਦੇ ਹਾਂ, ਪਰ ਜੇ ਆਪਾਂ ਇਹਨਾਂ ਨੂੰ ਚੌਰਸ ਸ਼ੇਪ ਦੇ ਵਿੱਚ ਹੈ ਨਾ ਕਰ ਲਾਂਗੇ ਤਾਂ ਇਹੀ ਪਰੌਂਠੇ ਬਣ ਜਾਣੇ ਆ। ਅਤੇ ਮੈਂ ਤੁਹਾਨੂੰ ਦਿਖਾਉਣਾ, ਦੇਖੋ ਕਿੰਨੀ ਪੋਲੀ ਆ ਰੋਟੀ, ਇੱਕ ਹੱਥ ਨਾਲ ਹੀ ਆਪਾਂ ਤੋੜ ਸਕਦੇ ਆ। ਨਿੰਬੂ ਦੇ ਅਚਾਰ ਦਾ ਕੰਬੀਨੇਸ਼ਨ ਬਣਦਾ, ਨਾਲ ਤੁਸੀਂ ਗੰਢਾ ਪਿਆਜ਼ ਵੀ ਲੈ ਸਕਦੇ ਹੋ। ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਦੇਖ ਕੇ ਚਿੱਤ ਰਾਜੀ ਹੋ ਜਾਂਦਾ ਅਤੇ ਮੂੰਹ 'ਚ ਪਾਣੀ ਤੁਹਾਡੇ ਵੀ ਆ ਗਿਆ ਹੋਣਾ ਦੋਸਤੋ। ਅਤੇ ਤੁਸੀਂ ਬਣਾ ਕੇ ਟਰਾਈ ਕਰਕੇ ਦੇਖੋ, ਸਵਾਦ ਬਹੁਤ ਬਣਦੀ ਹੈ ਇਹ। ਧੰਨਵਾਦ ਦੋਸਤੋ ਵੀਡੀਓ ਅੰਤ ਤੱਕ ਦੇਖਣ ਲਈ।